स्कूलों को आ रहे हैं मैसेज ये आपने सुना होगा एक दो दिन पहले अमृतसर सर्वे हुई बिल्कुल है तो इतना अभी एकदम से पैनिक होने की जरूरत नहीं है ना देखो हमारे बच्चे भी स्कूलों में पढ़ रहे हैं वो भी स्कूलों में है हम ऐसे पैनिक होकर उनको लेने नहीं जा रहे यहाँ पे हम आए हुए हैं सारे एंटी सबुता चेकिंग हो रही है बच्चों को सेफ्टी ग्राउंड है जो छोटे बच्चों का चलो जिनका टाइम ही हो गया छुट्टी का वो जा रहे हैं बाकी अंदर है हम अभी उनकी सेफ्टी के लिए यहाँ पे है कोई ऐसा दबकाने की जरूरत नहीं है ऐसे लोग अफवाहें फैला के माहौल खराब करने की कोशिश कर रहे हैं तो ये पब्लिक को अपने जनता को यही कहना चाहूंगा आप ऐसे पैनिक मत हो आप का सारा प्रशासन आपके साथ है डराने की जरूरत नहीं है हम सारा बिल्कुल तैयार है पुलिस आपकी सेफ्टी के लिए बस आप, आप आप भी हमारा साथ लगा दिया लगातार लगातार जब दा पहला अमृतसर में कॉल आंदी है उसके बाद जालंधर को टारगेट किया जालंधर के कॉलेज को भी कोई माहौल खराब करने की कोशिश कर रहा है जनता को भी समझना चाहिए ਕੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਇਦਾਂ ਦਾ ਇੰਨਾ ਪੈਨਿਕ ਨਾਲ ਹੋ ਰਿਹਾ ਸਰ ਇਹ ਈਮੇਲ ਆ ਰਹੀ ਹੈ ਕਿ ਕਿੰਨੇ ਵਜੇ ਆਈ ਆ ਦੇਖੋ ਇਹ ਸਕੂਲ ਤੋਂ ਅਗਲਾ ਸਕੂਲ ਤੋਂ ਆ ਰਹੀ ਹੈ ਠੀਕ ਹੈ ਕੁਝ ਸਕੂਲ ਤੋਂ ਸਰ ਈਮੇਲ ਆ ਰਹੀ ਹੈ ਕਿ ਆ ਤੇਲ ਜਾ ਰਹੀਆਂ ਵਾਂ ਅਲੱਗ-ਅਲੱਗ ਸਕੂਲ ਦੇ ਵਿੱਚ ਠੀਕ ਹੈ ਨਾ ਤੇ ਕੁਝ ਸਕੂਲ ਦੇ ਵਿੱਚ ਜਿਨ੍ਹਾਂ ਨੇ ਦੇਖਿਆ ਉਹ ਮੈਸੇਜ ਕਰ ਰਹੇ ਹਾਂ ਕਿ ਕਿਸ ਸੰਗਠਨ ਕੀ ਤਰਫੋਂ ਆ ਰਹੀ ਹੈ ਨਹੀਂ ਉਹ ਹਜੇ ਵੈਰੀਫਾਈ ਕਰ ਰਹੇ ਆ ਉਹ ਆਪਾਂ ਦੇਖਾਂਗੇ ਈਮੇਲ ਦੇ ਵਿੱਚ ਉਹ ਸਕੂਲ ਵਾਲਿਆਂ ਨੂੰ ਪਤਾ ਉਹਨਾਂ ਨੇ ਇਹੀ ਦੱਸਿਆ ਕਿ ਸਾਨੂੰ ਕੋਈ ਟ੍ਰੈਟ ਹੈ ਕਿ ਅਦਾ ਕੁਝ ਕਰ ਦਾਂਗੇ ਹਨਾ ਤੇ ਇਸ ਕਰਕੇ ਤੁਸੀਂ ਮੌਕੇ ਤੇ ਆਇਓ ਤੁਹਾਨੂੰ ਕੁਝ ਦੇਖੋ ਸਾਰੇ ਸਕੂਲ ਵਾਲੇ ਹਨਾ ਬਿਲਕੁਲ ਆਪ ਉਹ ਕਰ ਰਹੇ ਆ ਇਸ ਕਰਕੇ ਤੁਹਾਨੂੰ ਵੀ ਆਪ ਕਰਨ ਤੁਸੀਂ ਸਾਥ ਦਿਓ ਲੋਕਾਂ ਨੂੰ ਇਹੀ ਕਹੋਗੇ ਘਬਰਾਓ ਨਾ

जो प्लस टू के जो उनके उनके बाकी नहीं पेरेंट्स स्कूल से पेरेंट्स कह रहे पेरेंट्स और स्कूल में क्या बात हुई है वो मुझे नहीं पता जो हम हमारे ध्यान में है कि जो छुट्टी जिनकी वजह से पुलिस फोर्स अभी बहुत सारा स्कूल अंदर ही है और इनकी वीडी तादाद

ਨਹੀਂ ਨਹੀਂ ਅੱਥਾ ਤੇ ਆਪਣੇ ਪੁਲਿਸ ਵਾਲੇ ਆਏ ਆਪਣੇ ਮੁਲਾਜ਼ਮ ਸਾਰੇ ਆ ਗਿਆ ਐਂਟੀ ਸਬਕਾ ਦੀ ਟੀਮ ਨਾਲ ਮੈਂ ਆ ਨਾਲ ਐਸ ਐਚਓ ਸਾਹਿਬਾ اور ਬੰਮ ਸਕਵਡ ਦੀ ਟੀਮ ਹੈ ਬੰਮ ਸਕਵਡ ਦੀ ਆ ਤੇ ਕੋਈ ਗੱਲ ਨਹੀਂ ਤੁਸੀਂ ਵਰੀ ਨਾ ਕਰੋ ਲੋਕਾਂ ਨੂੰ ਕੋਈ ਵਰੀ ਨਾ ਕਰੋ ਆਪਾਂ ਨਹੀਂ ਲੋਕਾਂ ਨੂੰ ਤਾਂ ਅਸੀਂ ਕਹਿ ਰਹੇ ਆ ਕਿ ਟੈਂਸ਼ਨ ਲੈਣ ਦੀ ਲੋੜ ਨਹੀਂ ਫੋਰਸ ਹੈਗੀ ਆ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਨਾਲ ਹੈਗਾ ਬਿਲਕੁਲ ਬਿਲਕੁਲ ਸਾਰੇ ਕੰਮ ਕਰ ਰਿਹਾ ਇਹ ਤਾਂ ਇਹ ਮਤਲਬ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ ਤੇ ਪਲੀਜ਼ ਆਪ ਸਮਝੋ ਕਿ ਲੋਕ ਚਾਹੁੰਦੇ ਕਿ ਮਾਹੌਲ ਖਰਾਬ ਹੋਵੇ ਆਪਾਂ ਸਮਝੋ ਆਪ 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 ਕੀ ਸੰਦੇਸ਼ ਦੇਣਾ ਚਾਹੋਗੇ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਇਹ ਮਤਲਬ ਪੇਸ਼ੇਵਰ ਸਮਝਦਾਰੀ ਨਾਲ ਚੱਲਣ ਦਾ ਟਾਈਮ ਹੈ ਐਵੇਂ ਘਬਰਾਓ ਨਾ ਠੀਕ ਹੈ ਨਾ ਘਬਰਾ ਕੇ ਕੋਈ ਐਵੇਂ ਫਸਫੜੀ ਦੇ ਵਿੱਚ ਹੋਰ ਸਰਟੀਫਿਕੇਟ ਜੁੜਵਾ ਲਈਏ ਕੋਈ ਹੋਰ ਹਾਸ ਹੋ ਜਵੇ ਆਰਾਮ ਦੇ ਨਾਲ ਜੇ ਬੱਚੇ ਜਿਹੜੇ ਛੁੱਟੀ ਆਰਾਮ ਦੇ ਨਾਲ ਆਪਣੇ ਘਰਾਂ ਜਾਓ ਜਿਹਨਾਂ ਨੂੰ ਛੁੱਟੀ ਹੈ ਬਾਕੀ ਆਪਾਂ ਜਿਹੜੇ ਬੱਚੇ ਚੈਕ ਇਨ ਚੱਲ ਰਹੀ ਹੈ ਉਹਨਾਂ ਨੂੰ ਆਪਾਂ ਬੇਗਰਾਉਂਡ ਦੇ ਵਿੱਚ ਲੈ ਗਏ ਆ ਸੇਫਟੀ ਲਈ ਜੋ ਕੋਈ ਅੱਦਾ ਦਾ ਨਾ ਹੋ ਸਕੇ ਨਾ ਮੇਰਾ ਨਾਮ ਪਰਮਜੀਤ ਸਿੰਘ ਆ ਸਰ ਕੀ ਪਰੇਸ਼ਾਨੀ ਆਈ ਹੈ ਤੁਹਾਨੂੰ ਕੀ ਕਾਲ ਆਈ ਸੀ ਤੁਹਾਨੂੰ ਕਿ ਮੈਸੇਜ ਆਇਆ ਵੀ ਇਹਨਾਂ ਸਕੂਲ ਉਡਾਉਣ ਲੱਗੇ ਬੰਬ ਨਾ ਆਈ ਆਈ ਸੈਨ ਜੋਸਫ ਅੱਛਾ ਜੀ ਤਾਂ ਅਸੀਂ ਬੱਚੇ ਨੂੰ ਲੈਣ ਆ ਕੇ ਡਰਦੇ ਮਾਰੇ ਵੀ ਪਤਾ ਨਹੀਂ ਕੀ ਗੱਲ ਆ ਓਕੇ ਸਕੂਲ ਨੂੰ ਕਾਲ ਕੀਤੀ ਸੀ ਤੁਹਾਨੂੰ ਨਹੀਂ ਉਹ ਆਇਆ ਫੋਨ ਆਇਆ ਸੀ ਮੈਸੇਜ ਆਇਆ ਗਰੁੱਪ ਵਿੱਚ ਪਾਏ ਹੁੰਦੇ ਨਾ ਕੀ ਦੇਖਦੇ ਹੋ ਇਦਾਂ ਦੀ ਦਿੱਕਤ ਪਹਿਲਾਂ ਅਮਰੀਕਸਰ ਚ ਆਇਆ ਹੁਣ ਜਲੰਧਰ ਚ ਦੇਖ ਇਹ ਸਭ ਫੇਕ ਮੈਸੇਜ ਆ ਰਹੇ ਆ ਕਿ ਐਸਾ ਮਾਪਿਆਂ ਤਾਂ ਕਰਨ ਵਾਲੀ ਗੱਲ ਆ ਬੱਚਿਆਂ ਨੂੰ ਸਸਪੈਂਡ ਕਰਦੇ ਆ ਤੁਸੀਂ ਕਿੱਥੇ ਰਹਿੰਦੇ ਹੋ ਕਿੰਨੀ ਕਿ ਸੁਰੱਖਿਆ ਅੰਦਰ ਦੇਖੀ ਗਈ ਹੈ ਬਹੁਤ ਸਖਿਆ ਹੈਗੀ ਯਾਰ ਨਹੀਂ ਆ ਗਿਆ ਆ ਗਿਆ ਪੁਲਿਸ ਵਾਲੇ ਆਏ ਸਾਰੇ ਆਏ ਸਕੂਲ ਵਾਲਾ ਸਹਿਯੋਗ ਕੀਤਾ ਜਾ ਰਿਹਾ ਤੁਹਾਡੇ ਨਾਲ ਬਹੁਤ ਜ਼ਿਆਦਾ ਕੰਪਰਮਾਈਜ਼ ਕਰ ਰਹੇ ਸਕੂਲ ਵਾਲੇ ਥੈਂਕ ਯੂ ਤੁਹਾਡਾ ਤੁਹਾਡਾ ਵੀ ਬਹੁਤ ਮੀਡੀਆ ਧੰਨਵਾਦ ਜਿਹੜਾ ਤੁਸੀਂ ਕਵਰ ਕਰ ਰਹੇ ਹੋ ਕਿਹੜੇ ਨਾਮ ਤੇ ਕਿਹਦੇ ਨਾਂ ਪਰਮਿਸ ਜੀ ਮੈਂ ਪਰਮਨਾਨ ਗੁਰਦਰ ਸਿੰਘ ਵੱਲੋਂ ਤੇ ਵਾਲੀ ਹਾਂ ਜੀ ਦੇਖਾ ਠੀਕ ਹੈ ਕਿ ਸਕੂਲ ਦੀ ਕੋਈ ਰਿਪੇਅਰਿੰਗ ਕਰਾਣੀ ਰਿਐਕਟਿਵਿਟੀ ਦੀ ਫਾਲਟ ਕੋਈ ਪਿਆਜ ਦੇ ਕਰਕੇ ਬੱਚ ਲਾਇਆ ਤੇ ਇੱਕ ਮੇਲ ਆਈ ਹੈ ਨਾ ਸਕੂਲ ਦੇ ਵਿੱਚ ਕਿ ਇੱਕ ਮਿੰਟ ਇੱਕ ਇੱਕ ਫੰਕਸ਼ਨ ਕੀ ਸੁਣ ਆਇਆ ਸੀ ਮੇਲ ਆਈ ਸੀ ਧਮਕੀ ਵਾਲੀ ਉਹ ਹੁਣ ਚੈੱਕ ਕਰ ਰਹੇ ਨੇ ਸੈਨਟਾਈਜ਼ ਕਰ ਕੇਂਦਰੋਂ ਐਂਟੀ ਸੌਟੇਜ ਟੀਮ ਭਲਾਈ ਹੈ ਚੈੱਕ ਕਰਕੇ ਫਿਰ ਤੁਹਾਨੂੰ ਫਰਦਰ ਦੱਸਦੇ ਜੋ ਕਿਵੇਂ ਮੇਲ ਕਿਵੇਂ ਆਈ ਸੀ ਜੀ ਇਹਨਾਂ ਦੇ ਪ੍ਰਿੰਸੀਪਲ ਸਾਹਿਬ ਦੀ ਮੇਲ ਆਈ ਤੇ ਆਈ ਹੈ ਕੀ ਲਿਖਿਆ ਕੀ ਇਹ ਮੇਲ ਦੇ ਵਿੱਚ ਕੁਝ ਉਹਨੇ ਬਸ ਧਮਕੀਆਂ ਦਿੱਤੇ ਕਿ ਅਸੀਂ ਉਹ ਕਰਾਂਗੇ ਉਹਦਾ ਮਕਸਦ ਇਹ ਇੱਕ ਹੀ ਸਕੂਲ ਹੈਗਾ ਇਸ ਤੋਂ ਲੈ ਦਾ ਸਕੂਲ ਵੀ ਮਿਲਾਈ ਹੈ ਜੀ ਇੱਕੋ ਹੀ ਸਕੀਲ ਹੋਰ ਸਕੂਲਾਂ ਚ ਵੀ ਹੈ ਜੀ ਕਿਹੜੇ ਕਿਹੜੇ ਸਕੂਲ ਨੇ ਹੋਰ ਗ੍ਰੇਡ ਸਕੂਲ ਨੇ ਇਸ ਦੇ ਤਰ੍ਹਾਂ ਮੇਲ ਆਈ ਹੈ ਮੇਲ ਸਗੈ